ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਜਿਹਦਾ ਨਾਮ ਹੈ ਜੀ Real Vlogger. ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ jyoti sarup sahib। ਸਾਡੇ ਪਿੰਡ ਜੈਦ ਤੋਂ ਗੁਰਦੁਆਰਾ ਸਿੰਘ ਸਭਾ ਤੋਂ ਯਾਤਰਾ ਚੱਲੀ ਸੀ ਸ੍ਰੀ Fatehgarh sahib ਨੂੰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਸਤਿਗੁਰਾਂ ਨੇ ਆਪਣੇ ਗੁਰਧਾਮਾਂ ਦੇ Darshaan dedaare ਕਰਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਤੇ ਤੁਸੀਂ ਦੇਖੋ ਆਪਾਂ ਜੋਤੀ ਸਰੂਪ ਗੁਰਦੁਆਰੇ ਪਹੁੰਚ ਚੁੱਕੇ ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ ਥੋੜੀ ਦੇਰ। ਆ ਜੀ ਐਂਟਰੈਂਸ ਗੁਰਦੁਆਰਾ ਸ਼੍ਰੀ jyoti sarup sahib ਦੀ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਜੋ ਭਾਰੀ ਇਕੱਠ ਹੈ। ਦਰਸ਼ਨ ਕਰ ਲਓ ਗੁਰਧਾਮਾਂ ਦੇ, ਇਹ ਸਾਰਿਆਂ ਨੂੰ ਨਸੀਬ ਨਹੀਂ ਹੁੰਦੇ, ਕਿਸੇ ਕਿਸੇ ਦੇ ਨਸੀਬਾਂ ਦੇ ਵਿੱਚ ਇਹ ਦਰਸ਼ਨ ਆਉਂਦੇ ਆ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ jyoti sarup sahib।
ਜਿਹੜਾ ਮਾਰਾ ਮੰਦਰ।
ਇਹ ਆ ਜੀ ਪਵਿੱਤਰ ਸਰੋਵਰ Gurudwara jyoti sarup sahib. ਸਾਰਾ ਕੁਛ ਬੱਦਾ ਬਿਹਾਰ ਦਾ ਵਿਊ ਤੁਸੀਂ ਦੇਖ ਸਕਦੇ ਆ। ਅਗਲਾ ਆਪਾਂ ਗੁਰਦੁਆਰਾ ਜੋ ਤੁਹਾਨੂੰ ਦਰਸ਼ਨ ਕਰਾਵਾਂਗੇ ਉਹ ਜੀ Fatehgarh sahib.
ਬੱਚਿਆਂ ਦਾ ਭਾਜਾ ਜਾਣਾ ਆਦਿ ਮੈਂ।
ਆਪਾਂ ਹੁਣ Fatehgarh sahib ਪਹੁੰਚ ਚੁੱਕੇ ਆ, ਸ਼ਹੀਦਾਂ ਦੀ ਮਹਾਨ ਧਰਤੀ ਤੇ। ਸਾਹਮਣੇ ਤੁਸੀਂ ਜਿਹੜੇ ਲਾਲ ਰੰਗ ਦੀ ਬਿਲਡਿੰਗ ਦੇਖ ਰਹੇ ਹੋ ਉਹ ਆ ਜੀ ਠੰਡਾ ਬੁਰਜ। ਤੁਸੀਂ ਬਣੇ ਰਹੋ ਸਾਡੀ ਵੀਡੀਓ ਦੇ ਨਾਲ ਜੀ। ਪਵਿੱਤਰ ਅਸਥਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ Sirhind ਫਤਿਹ ਕੀਤੀ ਅਤੇ 6000 ਸਿੰਘਾਂ ਦਾ ਸੰਸਕਾਰ ਕੀਤਾ, ਜਿਵੇਂ ਆਪ ਜੀ ਇੱਥੇ ਪੜ੍ਹ ਰਹੇ ਹੋ। ਇਹ ਆ ਜੀ ਉਹ ਸਥਾਨ, ਦਰਸ਼ਨ ਕਰ ਸਕਦੇ ਹੋ ਤੁਸੀਂ। ਇਹ ਆ ਜੀ ਮੇਨ ਗੁਰੂ ਘਰ Fatehgarh sahib. ਤੁਸੀਂ ਦੇਖ ਸਕਦੇ ਹੋ ਸ਼ਹੀਦੀ ਸਾਕੇ ਜੋ ਆਪਣੇ ਕੱਲ੍ਹ ਤੋਂ ਆਰੰਭ ਹੋਏ ਹਨ, ਪੋਹ ਦਾ ਮਹੀਨਾ ਸਤਿਗੁਰਾਂ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੈ ਜੋ ਕੱਲ੍ਹ, ਤੇ ਉਸ ਦੇ ਨਾਲ ਹੀ ਜੋ ਸ਼ਹੀਦੀ ਸਾਕੇ ਵੀ ਸ਼ੁਰੂ ਹੋਏ ਹਨ। ਅੱਗੇ ਜਾ ਕੇ ਤੁਹਾਨੂੰ ਠੰਡੇ ਬੁਰਜ ਦੇ ਦਰਸ਼ਨ ਵੀ ਜ਼ਰੂਰ ਕਰਾਵਾਂਗੇ। ਫਿਲਹਾਲ ਤੁਸੀਂ ਦੇਖੋ
ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਸਭ ਕਿਛ
ਚਲੋ ਜੀ, ਹੁਣ ਆਪਾਂ ਚੱਲਦੇ ਆ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ। ਤੁਹਾਨੂੰ ਮਿਲਦੇ ਆ ਜੀ ਅੱਗੇ ਜਾ ਕੇ। ਇਹ ਆ ਜੀ ਸ਼ਹੀਦੀ ਅਸਥਾਨ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ, ਇਹ ਹੈ ਜੀ ਸ਼ਹੀਦੀ ਅਸਥਾਨ।
ਡਗਮਗ ਛਾਡਰੇ ਡਗਮਗ।
ਸੋ ਦੋਸਤੋ, ਇਹ ਆ ਜੀ ਠੰਡਾ ਬੁਰਜ ਜੋ ਸਾਹਮਣੇ ਆਪ ਜੀ ਦੇਖ ਰਹੇ ਹੋ। ਆਪਾਂ ਤੁਹਾਨੂੰ ਚੰਗੀ ਤਰ੍ਹਾਂ ਨਾਲ ਦਰਸ਼ਨ ਕਰਾਵਾਂਗੇ। ਇਹ ਆ ਜੀ ਐਂਟਰੈਂਸ ਆ, ਐਂਟਰੀ ਗੇਟ ਆ ਇੱਥੋਂ, ਤੇ ਉਹ ਆਪਾਂ ਉੱਪਰ ਨੂੰ ਜਾਣਾ ਤੇ ਠੰਡੇ ਬੁਰਜ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜ਼ਰੂਰ। ਜੇਕਰ ਵੀਡੀਓ ਦੀ ਪਰਮਿਸ਼ਨ ਹੋਊਗੀ ਤਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ ਜੀ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਧੰਨਵਾਦ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ। ਸੋ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਜੀ ਦੀਵਾਨ ਟੋਡਰਮਲ ਜੀ ਦੀ ਜਹਾਜ਼ ਹਵੇਲੀ ਤੇ, ਜਿਹੜੀ ਕਿ ਆ ਦੇਖੋ ਤੁਸੀਂ ਪੜ੍ਹ ਸਕਦੇ ਹੋ, ਲਿਖਿਆ ਸਮੁੰਦਰੀ ਜਹਾਜ਼ ਦੇ ਨਕਸ਼ੇ ਲਗਭਗ 375 ਸਾਲ ਪਹਿਲਾਂ ਉਸਾਰੀ ਇਹ ਜਹਾਜ਼ ਹਵੇਲੀ ਨਾਮ ਨਾਲ ਜਾਣੀ ਜਾਂਦੀ। ਦੀਵਾਨ ਟੋਡਰਮਲ ਜੀ ਨੂੰ ਸੇਵਾ ਸਮਰਪਿਤ ਵਿਰਾਸਤ। ਦੋਸਤੋ, ਇਹ ਆ ਜੀ ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸ਼੍ਰੀ Fatehgarh sahib. ਇੱਥੇ ਮੈਂ ਸੁਣਿਆ ਕਿ ਉਹ ਦੋ ਗਲਾਸ ਵੀ ਨੇ ਜਿਹੜੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਨੂੰ ਜਦੋਂ ਦੁੱਧ ਪਿਆਇਆ ਆ, ਤੇ ਉਹ ਗਲਾਸ ਵੀ ਇੱਥੇ ਮੌਜੂਦ ਨੇ। ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਫਿਲਹਾਲ ਆਪਾਂ ਜੋੜਾ ਆਪਣਾ ਇੱਥੇ ਲਾ ਦਈਏ, ਫਿਰ ਤੁਹਾਨੂੰ ਮਿਲਦੇ ਹਾਂ ਜੀ। ਇਹ ਆ ਜੀ ਉਹ ਪਵਿੱਤਰ ਸਥਾਨ ਭੋਰਾ ਸਾਹਿਬ, ਜਿੱਥੇ ਪਵਿੱਤਰ ਗਲਾਸਾਂ ਦੇ ਆਪ ਜੀ ਦਰਸ਼ਨ ਮੈਂ ਤੁਹਾਨੂੰ ਕਰਵਾਉਣ ਜਾ ਰਿਹਾ। ਤੁਸੀਂ ਕਰੋ ਪਵਿੱਤਰ ਗਲਾਸਾਂ ਦੇ ਦਰਸ਼ਨ।
ਵਾਹਿਗੁਰੂ ਜੀ। ਇਹ ਨੇ ਜੀ ਉਹ ਗਲਾਸ, ਪਵਿੱਤਰ ਗਲਾਸ, ਜਿਨ੍ਹਾਂ 'ਚ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਛਕਾਇਆ ਏ। ਜ਼ਾਲਮ ਸਰਕਾਰ ਨੂੰ ਇਹਨਾਂ ਬਾਰੇ ਪਤਾ ਲੱਗਾ ਵੀ ਉਦੋਂ ਧੰਨ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਨੂੰ ਇਵੇਂ ਕੋਲੂ ਦੇ ਵਿੱਚ ਪੀਸਤਾ ਸੀ। ਆ ਦੇਖੋ, ਤੁਸੀਂ ਕੋਲੂ ਦੇਖ ਸਕਦੇ ਹੋ ਕਿਵੇਂ ਇਹਨਾਂ ਨੂੰ ਕੋਲੂ 'ਚ ਪੀਸਿਆ ਗਿਆ। ਇਹ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਦਰਸ਼ਨ ਹੁੰਦੇ ਨੇ। ਸੋ ਦੋਸਤੋ, ਹੁਣ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਗੜੀ ਸਾਹਿਬ ਸ਼੍ਰੀ Chamkaur sahib ਰੋਪੜ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਗੇ ਗੁਰੂ ਧਾਮਾਂ ਦੇ। ਤੁਸੀਂ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਇਹ ਸਾਰੀ ਇੱਕ ਜਿੱਦਾਂ ਆਪਾਂ ਅੱਜ ਦੇ ਦਿਨ ਆਪਾਂ ਕੋਈ 4-5 ਗੁਰੂ ਘਰ ਘੁੰਮਣੇ ਆ ਤੇ ਆਪਾਂ ਤੁਹਾਨੂੰ ਸਾਰੇ ਹੀ ਉਹਨਾਂ ਦੀ ਇਹ ਯਾਤਰਾ ਕਰਨੀ ਆ, ਆਪਾਂ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਸੋ ਇਹ ਆ ਜੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ ਗੁਰਦੁਆਰਾ, ਗੁਰਦੁਆਰਾ ਗੜੀ ਸਾਹਿਬ ਆ ਤੁਸੀਂ ਦੇਖ ਸਕਦੇ ਆ ਜੀ। ਇੱਥੋਂ ਐਂਟਰੈਂਸ ਆ ਜੀ ਤੇ ਆ ਸੋਹਣੀ ਜੀ ਇਹਨਾਂ ਨੇ ਪਾਰਕ ਬਣਾਈ ਆ, ਕਾਫੀ ਖੁੱਲੀ ਜਗ੍ਹਾ ਆ। ਤੇ ਆ ਲਿਖਿਆ ਜੀ, ਇਹ ਦੇਖੋ, ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲਿਏ। ਇਹ ਆ ਜੀ ਰੋਪੜ ਦੇ ਵਿੱਚ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, Chamkaur sahib. ਇੱਥੇ ਮੁੱਖ ਦਫ਼ਤਰ ਆ ਤੇ ਇਧਰੋਂ ਗੁਰੂ ਘਰ ਦੀ ਜੋ ਐਂਟਰੀ ਆ। ਬਣੇ ਰਹੋ ਸਾਡੀ ਵੀਡੀਓ ਦੇ ਨਾਲ ਸਾਡੇ ਚੈਨਲ ਤੇ। ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, Chamkaur sahib.
ਭਾਈ ਗੁਰਦਾਸ ਜੀਓ, ਤੁਮ ਸਿਆਣੇ ਕਰ ਵਾਸ ਪਵਾਸ। ਆਖਿਆ, ਬਾਬਾ ਜੀ, ਕੁਝ ਸਿੰਘ ਸਾਡੇ ਨਾਲ ਜਾਣਗੇ, ਪਰ ਤੁਸੀਂ ਦੋਵੇਂ ਇੱਥੇ ਰਹੋਗੇ। ਹਰ ਮੰਦਰ ਕੀ ਕਰਿਓ ਸੇਵਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ, ਬਾਬਾ ਜੀ, ਤੁਸੀਂ ਸੱਚਖੰਡ ਹਰਿਮੰਦਰ ਸਾਹਿਬ ਦੀ ਸੇਵਾ।
ਸੋ ਦੋਸਤੋ, ਇਹ ਹੈ ਜੀ ਚਮਕੌਰ ਦੀ ਗੜੀ, ਜਿੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚੜ੍ਹ ਕੇ ਦੇਖਿਆ ਸੀ ਵੀ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਕਿੰਨੇ ਤੀਰ ਵੱਜੇ ਸੀਨੇ ਤੇ। ਸਤਿਗੁਰਾਂ ਨੇ ਕਿਹਾ ਸੀ ਵੀ ਜਦੋਂ ਤੁਸੀਂ ਸ਼ਹੀਦ ਹੋਣ ਲੱਗੋਗੇ ਉਦੋਂ ਮੇਰੇ ਵੱਲ ਪਲਟ ਕੇ ਜ਼ਰੂਰ ਵੇਖਿਓ, ਮੈਂ ਦੇਖਣੇ ਤੁਹਾਡੇ ਸੀਨੇ ਤੇ ਕਿੰਨੇ ਤੀਰ ਲੱਗੇ। ਦੇਖੋ ਕਿੱਡਾ ਜਿਗਰਾ ਏ ਇੱਕ ਪਿਓ ਦਾ ਵੀ ਆਪਣੇ ਬੱਚਿਆਂ ਨੂੰ ਜੰਗ ਦੇ ਮੈਦਾਨ 'ਚ ਸ਼ਹੀਦ ਹੁੰਦਾ ਵੇਖਣਾ, ਇਹ ਬਹੁਤ ਵੱਡੀ ਗੱਲ ਆ।
ਉਹ ਦੇਖੋ, 1.25 ਲੱਖ ਸੇ ਏਕ ਲੜਾਊਂ, ਤਬ ਇਹ ਗੋਬਿੰਦ ਸਿੰਘ ਨਾਮ ਕਹਾਊਂ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ। ਹਾਂਜੀ, ਹਾਂ, ਇੱਥੋਂ ਦੇਖਦੇ ਸੀ। ਇਹ ਆ ਜੀ ਉਹ ਚਮਕੌਰ ਦੀ ਗੜੀ। ਇੱਥੋਂ ਆ ਜੀ ਐਂਟਰੈਂਸ, ਇਹ ਤੁਸੀਂ ਦੇਖ ਸਕਦੇ ਆ। ਬਹੁਤ ਜ਼ਿਆਦਾ ਮਤਲਬ ਵਧੀਆ ਤਰੀਕੇ ਦੇ ਨਾਲ ਬਣਾਇਆ ਗਿਆ ਆਲੀਸ਼ਾਨ। ਉਹ ਪੁਰਾਤਨ ਇਤਿਹਾਸਿਕ ਖੂਹੀ ਹੈ ਜੀ, ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ। ਲਓ ਜੀ, ਦਰਸ਼ਨ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ। ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਆ ਜੀ ਗੁਰਦੁਆਰਾ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ, Machiwara sahib. ਤੁਸੀਂ ਦਰਸ਼ਨ ਕਰ ਸਕਦੇ ਹੋ। ਹਨੇਰਾ ਪੈ ਚੁੱਕਾ ਆ ਫੁੱਲ ਜੋਰਾਂ ਤੇ। ਤੇ ਹੁਣ ਆਪਾਂ ਗੁਰੂ ਘਰ ਦੇ Darshaan dedaare ਤੁਹਾਨੂੰ ਕਰਾਵਾਂਗੇ। ਇਹ ਦਰਸ਼ਨੀ ਡਿਉਢੀ ਆ, ਇਹ ਤੋਂ ਉਪਰੰਤ ਆਪਾਂ ਜਾਵਾਂਗੇ ਅੱਗੇ। ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਚਰਨ ਕਮਲ ਸਾਹਿਬ, Machiwara sahib.
ਇਹ ਪਾਵਨ ਦੀਵਾਨ ਸਮਾਗਮ ਆਪਾਂ ਨੂੰ ਪ੍ਰਾਪਤ ਹੋਏ ਹਨ,
ਉਧਰ ਸਤਿਗੁਰਾਂ ਦੇ ਇਲਾਹੀ ਬਾਣੀ ਦੇ ਕੀਰਤਨ ਚੱਲ ਰਹੇ ਨੇ, ਦੀਵਾਨ ਚੱਲ ਰਿਹਾ ਹੈ।
ਜਿਹਦੇ ਅੰਦਰ ਗੁਰੂ ਘਰਾਂ ਤੋਂ ਵਸਾਏ ਹੋਏ ਮਹਾਨ ਕੀਰਤੀ ਜਥਿਆਂ ਨੇ ਹਾਜ਼ਰੀ ਭਰਨੀ ਹੈ।
ਉਧਰ ਵੀ ਤੁਹਾਨੂੰ ਆਪਾਂ ਜ਼ਰੂਰ ਦਰਸ਼ਨ ਕਰਾਵਾਂਗੇ।
ਸਤਿਗੁਰਾਂ ਦੀ ਕਿਰਪਾ ਦੇ ਨਾਲ
ਟਾਈਮ ਆਪਣੇ ਕੋਲ ਅਸਲ 'ਚ ਪੂਰਾ ਪੂਰਾ, ਕਿਉਂਕਿ ਪਿੰਡ ਵੱਲ ਨੂੰ ਵੀ ਜਾਣਾ, ਇਸ ਕਰਕੇ।
ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਭਾਈ ਕਰਨੈਲ ਸਿੰਘ ਜੀ ਹਜੂਰੀ ਰਾਗੀ ਜੱਥਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਭਾਈ ਜਵੰਦੀ ਟਕਸਾਲ ਲੁਧਿਆਣੇ ਵਾਲੇ,
ਦਰਸ਼ਨ ਕਰੋ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ।
ਅੱਧੇ ਘੰਟੇ ਵਾਸਤੇ ਆਪ ਸੰਗਤਾਂ ਨੂੰ ਨਿਹਾਲ ਕਰੇਗਾ ਜੀ।
ਗੁਰਦੁਆਰਾ ਚਰਨ ਕਮਲ ਸਾਹਿਬ।
ਭਾਈ ਮਨਜੀਤ ਸਿੰਘ ਜੀ ਜਵੰਦੀ ਟਕਸਾਲ ਲੁਧਿਆਣੇ ਵਾਲੇ, ਇਹਨਾਂ ਦਾ ਕੀਰਤਨ ਜੱਥਾ ਅੱਧੇ ਘੰਟੇ ਵਾਸਤੇ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਰਾਹੀਂ
ਸਤਿਗੁਰੂ ਜੀ। ਵਾਹਿਗੁਰੂ।
ਇਹ ਚੱਲ ਰਿਹਾ ਜੀ ਪੰਡਾਲ, ਤੁਸੀਂ ਵੇਖ ਸਕਦੇ ਹੋ। ਉਧਰ ਚਾਹ ਦੀ ਸੇਵਾ ਚੱਲਦੀ ਪਈ ਆ। ਦੇਖੋ ਗੁਰੂ ਦੇ ਸਿੰਘਾਂ ਦਾ ਸੇਵਾ ਦੇ ਪ੍ਰਤੀ ਪਿਆਰ। ਠੰਡ ਆਪਣੇ ਪੂਰੇ ਜ਼ੋਰਾਂ ਤੇ ਹੌਲੀ ਹੌਲੀ ਵੱਧ ਰਹੀ ਹੈ ਤੇ ਆਪਾਂ ਦੀਵਾਨ ਵੱਲ ਤੁਹਾਨੂੰ ਦਰਸ਼ਨ ਕਰਾਈਏ। ਬਹੁਤ ਸੋਹਣੇ ਤਰੀਕੇ ਦੇ ਨਾਲ ਦੀਵਾਨ ਚੱਲ ਰਹੇ ਨੇ। ਸਤਿਗੁਰਾਂ ਦੀ ਇਲਾਹੀ ਬਾਣੀ ਦੇ ਕੀਰਤਨ ਜੋ ਆਰੰਭ ਹੋਣ ਜਾ ਰਹੇ ਨੇ। ਜਵੱਦੀ ਟਕਸਾਲ ਵਾਲਿਆਂ ਦਾ ਜੱਥਾ ਸਟੇਜ ਤੇ ਸੱਜ ਚੁੱਕਾ ਹੈ। ਲਓ ਜੀ, ਦਰਸ਼ਨ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ। ਇਹ ਆ ਜੀ ਇਤਿਹਾਸਿਕ ਖੂਹ, ਦਰਸ਼ਨ ਕਰੋ ਜੀ।
ਇਸ ਖੂਹ 'ਤੇ ਪਹੁੰਚੇ। ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ ਅਤੇ ਇੱਥੋਂ
ਹੂੰ।
ਦਾ ਸਰੋਵਰ ਵਿੱਚ।